ਪਿੰਡ ਮਾਦਪੁਰ ਤੋਂ 1 ਮੀਲ ਦੱਖਣ ਵੱਲ ਰਿਆਸਤ ਪਟਿਆਲਾ ਦਾ ਲੋਪੋ ਨਾਮੀ ਪਿੰਡ ਹੈ ਇੱਥੇ ਫੱਗਣ ਦੇ ਮਹੀਨੇ ਮਹਿਮਾ ਸ਼ਾ ਫਕੀਰ ਦੀ ਸਮਾਦ ਤੇ ਬੜਾ ਭਾਰੀ ਮੇਲਾ ਲੱਗਦਾ ਹੈ ਇਸ ਪ੍ਰੀਤ ਕਥਾ ਦੀ ਨਾਇਕਾ ਪ੍ਰਤਾਪੀ ਇਸੇ ਪਿੰਡ ਦੀ ਜੰਪਲ ਸੀ ਗੋਕਲ ਚੰਦ ਤੇ ਛੱਜੂ ਸਿੰਘ ਅਨਸਾਰ ਇਸ ਪ੍ਰੀਤ ਕਥਾ ਦਾ ਮੋੜ ਇਸੇ ਮੇਲੇ ਤੋਂ ਵੱਜਦਾ ਹੈ ਪ੍ਰਤਾਪੀ ਲੋਪੋ ਦੀਆਂ ਪਰੀਆਂ ਵਰਗੀਆਂ ਮੁਟਿਆਰਾਂ ਦੇ ਨਾਲ ਮੇਲਾ ਵੇਖਣ ਆਉਂਦੀ ਹੈ ਆਸ਼ਕਾਂ ਦੀਆਂ ਹਿੱਕਾਂ ਨੂੰ ਲੂੰਦੀ ਇਹ ਟੋਲੀ ਮੇਲੇ ਵਿੱਚ ਫੇਰਾ ਮਾਰਦੀ ਹੈ ਮੇਲਾ ਨਸ਼ਿਆ ਜਾਂਦਾ ਹੈ ਜਿਲ੍ਹਾ ਲੁਧਿਆਣਾ ਦੇ ਪਿੰਡ ਰੋਪਾਲੋਂ ਜੋ ਲੋਪੋਂ ਤੋਂ 1 ਮੀਲ ਦੀ ਦੂਰੀ ਤੇ ਹੈ ਦੇ ਜੈਲਦਾਰ ਕਾਨ ਸਿੰਘ ਦਾ ਛੈਲ ਚਬੀਲਾ ਗੱਭਰੂ ਕਾਕਾ ਕਿਰਪਾਲ ਸਿੰਘ ਵੀ ਮੇਲਾ ਵੇਖ ਰਿਹਾ ਹੁੰਦਾ ਹੈ ਪ੍ਰਤਾਪੀ ਦੇ ਮਦ ਭਰੇ ਨੈਣ ਉਸ ਨੂੰ ਕਾਇਲ ਕਰ ਦਿੰਦੇ ਹਨ ਗੁਰਦੇਤ ਸਿੰਘ ਕਾਕੇ ਤੇ ਪ੍ਰਤਾਪੀ ਦਾ ਮੇਲ ਤੀਆਂ ਦੇ ਦਿਨਾਂ ਵਿੱਚ ਕਰਵਾਉਂਦਾ ਹੈ ਅਸਦੇ ਕਥਨ ਅਨੁਸਾਰ ਲੋਪੋਂ ਦੀਆਂ ਮਟਿਆਰਾਂ ਪਿੰਡੋਂ ਬਾਹਰ ਟੱਕੀ ਵਿੱਚ ਤੀਆਂ ਪਾ ਰਹੀਆਂ ਸਨ ਕਾਕਾ ਸ਼ਿਕਾਰ ਖੇਡ ਦਾ ਖੇਡਦਾ ਇੱਧਰ ਆ ਨਿਕਲਿਆ ਜਵਾਨੀ ਦੇ ਨਸ਼ੇ ਵਿੱਚ ਮੱਤੀਆਂ ਮਟਿਆਰਾਂ ਨੇ ਉਸ ਦਾ ਰਾਹ ਜਾ ਢੱਕਿਆ ਹਾਸਿਆਂ ਤੇ ਮਖੌਲਾਂ ਦੀ ਚੈਬਰ ਲੱਗ ਗਈ ਮਟਿਆਰਾਂ ਨੇ ਕਾਕੇ ਦੇ ਆਲੇ ਦੁਆਲੇ ਘੇਰਾ ਘੱਟ ਲਿਆ ਸੁਨਿਆਰੀ ਪ੍ਰਤਾਪੀ ਦੇ ਹੁਸਨ ਨੇ ਕਾਕੇ ਨੂੰ ਚੁੰਧਿਆ ਦਿੱਤਾ ਉਹ ਸਵਾਦ ਸਵਾਦ ਹੋ ਉੱਠਿਆ ਦਲੇਲ ਗੁਜਰਦੀ ਭੋਲੀ ਗੁਜਰੀ ਕਾਕੇ ਦੀ ਪਹਿਲਾਂ ਤੋਂ ਜਾਣੋ ਸੀ ਉਸਨੇ ਮਸੀ ਮਟਿਆਰਾਂ ਪਾਸੋਂ ਉਹਦਾ ਖਹਿੜਾ ਛਡਾਇਆ ਸ਼ਾਮਾਂ ਪੈ ਰਹੀਆਂ ਸਨ ਹਰਨੀਆਂ ਦੀ ਢਾਰ ਪੈਂਡ ਨੂੰ ਭਰਤ ਪਈ ਹਰ ਮਟਿਆਰ ਆਪਣੇ ਆਪ ਨੂੰ ਹੀਰ ਸਮਝਦੀ ਕਾਕੇ ਬਾਰੇ ਗੱਲਾਂ ਕਰ ਰਹੀ ਸੀ ਪਰ ਕੌਣ ਜਾਣੇ ਇਸ਼ਕ ਦੀ ਜਵਾਲਾ ਕਿੱਥੇ ਸਲਗਦੀ ਪਈ ਸੀ ਕੋਈ ਆਖੇ ਨੱਡੀ ਨਹੀਂ ਮੇਰੇ ਵੱਲ ਵੇਖਦਾ ਸੀ ਕੋਈ ਆਖੇ ਪੈਣੇ ਮੈਨੂੰ ਅੱਖਾਂ ਮਟਕਾ ਗਿਆ ਕੋਈ ਆਖੇ ਮੈਨੂੰ ਨੀ ਬੁਲਾਵੇ ਨਾਲ ਸਹਿਨਤਾ ਦੀ ਬੱਟੀ ਜਾ ਮੈਕੂਰੀ ਤਾਂ ਤੜਕ ਨੀਵੀ ਪਾ ਗਿਆ ਕੋਈ ਆਖੇ ਟੇਢੀ ਨਿਗਾ ਝਾਕਦਾ ਸੀ ਮੇਰੇ ਵੱਲ ਸਾਹਮਣੇ ਮੈਂ ਝਾਕੀ ਜਦੋਂ ਅੱਖ ਨੀ ਚੁਰਾ ਗਿਆ ਗੁਰਦੇਤ ਸਿੰਘ ਦੱਬੇ ਭਾਂਬੜ ਕਦ ਤੀਕ ਦਬਾਏ ਜਾ ਸਕਦੇ ਸਨ ਆਖਰ ਜਵਾਲਾ ਫਟ ਹੀ ਪੈਂਦੀ ਹੈ ਤਨਮਨ ਮੇਰੇ ਦੀ ਭਲਾਈ ਸੁੱਧ ਨੱਢਰੇ ਨੇ ਮਿੱਠਾ ਮਿੱਠਾ ਬੋਲ ਦਿਖਾ ਗਿਆ ਲੀਲਾ ਨੀ ਫੌਲੀ ਨੀ ਗੁਲਾਬ ਵਾਂਗੂੰ ਰੰਗ ਮੇਰਾ ਉਸ ਵੇਲੇ ਮੁਖੜਾ ਲੁਕਾਇਆ ਤਾਂ ਹੋਇਆ ਪੱਤ ਪੀਲਾ ਨੀ ਦੱਸਦੀ ਮੈਂ ਸੱਚ ਤੈਨੂੰ ਅੱਜ ਗੁਰਦੇਤ ਸਿੰਘਾ ਲੁੱਟੀ ਨੀ ਮੈਂ ਲੁੱਟੀ ਲੋਟ ਲੈ ਗਿਆ ਰੰਗੀਆਂ ਨੀ ਹੱਸਦੀਆਂ ਖੇਡਦੀਆਂ ਮਟਿਆਰਾਂ ਅਜੇ ਥੋੜੀ ਦੂਰ ਹੀ ਗਈਆਂ ਸਨ ਕੇ ਮੀਂਹ ਦਾ ਛਰਾਟਾ ਇੱਕਦਮ ਆ ਗਿਆ ਹਰਨੀਆਂ ਦੀ ਡਾਰ ਵਿੱਚ ਭਾਜੜ ਪੈ ਗਈ ਭੋਲੀ ਤੇ ਪ੍ਰਤਾਪੀ ਪਿੰਡੋਂ ਬਾਹਰ ਹੀਰਾ ਸਿੰਘ ਜੱਟ ਦੇ ਕੋਠੇ ਵਿੱਚ ਜਾਵੜੀਆਂ ਭੋਲੀ ਨੇ ਇੱਧਰ ਉੱਧਰ ਦੀਆਂ ਗੱਲਾਂ ਮਾਰਨ ਮਗਰੋਂ ਕਾਕੇ ਬਾਰੇ ਗੱਲ ਤੋਰੀ ਪ੍ਰਤਾਪੀ ਅੰਦਰੋਂ ਲੱड्डੂ ਭੋਰਦੀ ਪਈ ਸੀ ਪਰ ਬਾਹਰੋਂ ਆਖੇ ਪ੍ਰਤਾਪੀ ਨਹੀਂ ਭੋਲੀਏ ਮਖੌਲ ਕਰੇ ਕੀਤਾ ਕੀ ਪਸੰਦ ਉਸ ਮੇਰਾ ਨਹੀਂ ਗਮਾਰਦਾ ਜਾਤ ਦੀ ਕਮੀਨਣੀ ਅਧੀਨਣੀ ਗਰੀਬੜੀ ਮੈਂ ਉਸ ਨੂੰ ਤੂੰ ਦੱਸਦੀ ਹੈ ਪੁੱਤ ਜੈਲਦਾਰ ਦਾ ਜੱਟਾਂ ਨਾਲ ਦੋਸਤੀ ਨਾ ਪੁੱਗਦੀ ਕਮੀਨਾ ਦੀ ਨੀ ਖੇਤ ਬੰਨੇ ਵੀ ਹੀ ਗਲੀ ਦੇਖ ਨਹੀਂ ਕੁੰਘਾਰ ਦਾ ਮੇਰੇ ਨਾਂ ਪਸੰਦ ਤੇਰੀ ਗੱਲ ਗੁਰਦਤ ਸਿੰਘਾ ਮਿੱਟੀ ਪਟ ਦੇ ਜੱਟ ਜਦੋਂ ਨਹੀਂ ਹੰਕਾਰ ਦਾ ਦੂਜੇ ਦਿਨ ਭੋਲੀ ਨੇ ਕਾਕੇ ਨੂੰ ਸੁਨੇਹਾ ਦੇ ਕੇ ਰੁਪਾਲੋਂ ਤੋਂ ਸਾਧ ਲਿਆ ਪ੍ਰਤਾਪੀ ਤੇ ਕਾਕੇ ਨੇ ਭੋਲੀ ਦੇ ਘਰ ਕੌਲ ਕਰਾਰ ਕਰ ਲਏ ਇਸ ਪ੍ਰਕਾਰ ਉਹ ਦੋਨੋਂ ਭੋਲੀ ਦੇ ਘਰ ਪਿਆਰ ਮਿਲਣੀਆਂ ਮੰਨਦੇ ਰਹੇ ਆਖਰ ਕਾਕੇ ਤੇ ਪ੍ਰਤਾਪੀ ਦੇ ਇਸ਼ਕ ਦਾ ਭੇਤ ਖੁੱਲ ਗਿਆ ਪ੍ਰਤਾਪੀ ਦੀ ਮਾਂ ਨੰਦੋ ਦੇ ਕੰਨੀ ਵੀ ਇਹ ਖਬਰ ਪੁੱਜੀ ਪਰਤਾਪੀ ਦੇ爱ਸ਼ਕ ਦੀ ਭੈਣ ਕ ਪੈਣ ਤੇ ਨੰਦੋਂ ਨੇ ਉਸ ਨੂੰ ਲੱਖ ਸਮਝਾਇਆ ਕਿ ਉਹ ਕਾਕੇ ਦਾ ਸਾਥ ਛੱਡ ਦੇਵੇ ਪਰ ਪਰਤਾਪੀ ਪਛਾਹ ਮੋੜਨ ਵਾਲੀ ਕਿੱਥੇ ਸੀ ਉਹਨੇ ਨੰਦੋਂ ਨੂੰ ਸਾਫ਼ ਆਖ ਦਿੱਤਾ ਮਾਂ ਮੇਰੀਏ ਭਾਵੇਂ ਮਾਰ ਭਾਵੇਂ ਛੱਡ ਮੈਂ ਤਾਂ ਕਾਕੇ ਨੂੰ ਦਿੱਤਾ ਕੌਲ ਨਿਭਾਵਾਂਗੀ ਉਹਦਾ ਮੇਰੀ ਜਾਨ ਦਾ ਟੁਕੜਾ ਏ ਉਹਦੀ ਖਾਤਰ ਆਪਣੀ ਜਿੰਦ ਵਾਰ ਦੇਾਂਗੀ ਪਛਾਹ ਪੈਰ ਨਹੀਂ ਪਾਵਾਂਗੀ ਲੋਕੀਂ ਪਏ ਕਹੋ ਜਾਖਣ ਮੈਨੂੰ ਕਿਸੇ ਦੀ ਪਰਵਾਹ ਨਹੀਂ ਨੰਦੋ ਨੇ ਆਪਣੇ ਪਤੀ ਨਾਲ ਪ੍ਰਤਾਪੀ ਬਾਰੇ مشورہ ਕੀਤਾ ਖੰਨੇ ਨੇੜੇ ਪਿੰਡ ਰਾਜੇਵਾਲ ਦੇ रामरतन ਨਾਲ ਪ੍ਰਤਾਪੀ ਵਿਆਹੀ ਹੋਈ ਸੀ ਪਰ ਅਜੇ ਮੁਕਲਾਵਾ ਨਹੀਂ ਸੀ ਤੋੜਿਆ ਬਦਨਾਮੀ ਤੋਂ ਡਰਦਿਆਂ ਪ੍ਰਤਾਪੀ ਦੇ ਬਾਪ ਨੇ ਮੁਕਲਾਵੇ ਦਾ ਦੇਣਾ ਧਰ ਦਿੱਤਾ रामरतन ਮੁਕਲਾਵਾ ਲੈਣ ਲਈ ਲੋਪੋਂ ਪੁੱਜ ਗਿਆ ਰੋਂਦੀ ਘੁਰ ਲਾਂਦੀ ਪ੍ਰਤਾਪੀ ਨੂੰ ਮਾਪਿਆਂ ਨੇ रामरतन ਨਾਲ ਮੁਕਲਾਵਾ ਦੇ ਕੇ ਤੋੜ ਦਿੱਤਾ ਪਰਤਾਪੀ ਕਾਕੇ ਨੂੰ ਯਾਦ ਕਰ ਕਰ ਹੌਕੇ ਭਰਦੀ ਰਹੀ ਸਸਕੀਆਂ ਲੈਂਦੀ ਰਹੀ ਉਹਦੀ ਕਿਸੇ ਨੇ ਇੱਕ ਨਾ ਸੁਣੀ ਰਾਮਰਤਨ ਦੀ ਖੁਸ਼ੀ ਦਾ ਕੋਈ ਪਰਿਵਾਰ ਨਹੀਂ ਸੀ ਉਹਦੇ ਪੱਬ ਪਰੀਆਂ ਵਰਗੀ ਹੁਸ਼ਨਾਕ ਪ੍ਰਤਾਪੀ ਨੂੰ ਪਾ ਕੇ ਧਰਤੀ ਤੇ ਨਹੀਂ ਸੰ ਲੱਗ ਰਹੇ ਤੇ ਓ ਖੀਵਾ ਹੋਇਆ 체ਤੀ ਤੋਂ 체ਤੀ ਰਾਜੇਵਾਲ ਪੁੱਜਣਾ ਲੋਚਦਾ ਸੀ ਲੋਪੂ ਅਤੇ ਰੋਪਾਲੋਂ ਦੇ ਵਿਚਾਲੇ ਟੱਕੀ ਸੀ ਸੋਨਸਾਨ ਰਾਹ ਰਾਮਰਤਨ ਬੈਲਗੱਡੀ ਵਿੱਚ ਪ੍ਰਤਾਪੀ ਨੂੰ ਲਈ ਜਾ ਰਿਹਾ ਸੀ ਕਿ ਕਾਕੇ ਨੇ ਆਪਣੇ ਨਾਲ ਕੁਝ ਬਦਮਾਸ਼ ਲਏ ਤੇ ਗੱਡੀ ਟੱਕੀ ਵਿੱਚ ਘੇਰ ਲਈ ਨਾਲ ਆਏ ਬਰਾਤੀ ਕਟ-ਕਟ ਕੇ ਭਜਾ ਦਿੱਤੇ ਤੇ ਪ੍ਰਤਾਪੀ ਨੂੰ ਸਣੇ ਗੱਡੀ ਆਪਣੇ ਪਿੰਡ ਲੈ ਆਇਆ ਜ਼ੋਰ ਸਰਦਾਰੀ ਦੇ ਗੱਡੀ ਮੋੜ ਕੇ ਕਿਲੇ ਵਿੱਚ ਵਾੜੀ ਰਾਮ ਰਤਨ ਨੇ ਖੰਨੇ ਦੇ ਥਾਣੇ ਜਾ ਰਿਪੋਰਟ ਕੀਤੀ ਪੁਲਿਸ ਆਈ ਜੇਲਦਾਰ ਕਾਨ ਸਿੰਘ ਨੇ ਅਜਤ ਬਚਾਉਣ ਲਈ ਕਈ ਕੋਸ਼ਿਸ਼ਾਂ ਕੀਤੀਆਂ ਕਾਕੇ ਨੇ ਪ੍ਰਤਾਪੀ ਨੂੰ ਕਿਧਰੇ ਹੋਰ ਲੁਕਾ ਦਿੱਤਾ ਚਾਂਦੀ ਦੇ ਛਣਕ ਦੇ ਰੁਪਈਆਂ ਨਾਲ ਜੇਲ੍ਹਦਾਰ ਦੀ ਇੱਜ਼ਤ ਬਚਾ ਲਈ ਗਈ ਪ੍ਰਤਾਪੀ ਬਰਾਮਦ ਨਾ ਹੋ ਸਕੀ रामरਤਨ ਸਬਰਦਾ ਘਟ ਪਰ ਕੇ ਰਹਿ ਗਿਆ ਕਾਕਾ ਕਿਰਪਾਲ ਸਿੰਘ ਦੇ ਮਾਪੇ ਆਪਣੀ ਬਹੁਤ ਬੇਇੱਜ਼ਤੀ ਸਮਝਦੇ ਸਨ ਉਹਨਾਂ ਕਿਰਪਾਲ ਸਿੰਘ ਦੇ ਅਮੋੜ ਸੁਭਾ ਨੂੰ ਮੁੱਖ ਰੱਖਦਿਆਂ ਉਸ ਨੂੰ ਰਿਆਸਤ ਨਾਬਾ ਵਿਖੇ ਹੀਰਾ ਸਿੰਘ ਦੇ ਰਸਾਲੇ ਵਿੱਚ ਭਰਤੀ ਕਰਵਾ ਦਿੱਤਾ ਕਾਕੇ ਨੇ ਪ੍ਰਤਾਪੀ ਪ੍ਰਤਾਪੀ ਦੇ ਨਾਨਕੀ ਛਾਡਾਂ ਦੀ ਪ੍ਰਤਾਪੀ ਵਿਛੋੜੇ ਦੀ ਅਗਨੀ ਵਿੱਚ ਸੜਦੀ ਨਾਨਕਿਆਂ ਤੋਂ ਲੋਪੋਂ ਆ ਗਈ ਨਾਬੇ ਤੋਂ ਪ੍ਰਤਾਪੀ ਨੂੰ ਕਾਕੇ ਦੇ ਸੌਕ ਸੁਨੇਹੀ ਭੁੱਜਦੇ ਰਹੇ ਉਹ ਹਣ ਨਾਬੇ ਕਾਕੇ ਕੋਲ ਨਸ ਜਾਣ ਦੀਆਂ ਵਿਆਉਂਤਾ ਬਣਾ ਰਹੀ ਸੀ ਉਸਨੇ ਆਪਣੀ ਸਹੇਲੀ ਭੋਲੀ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੱਤੀ ਭੋਲੀਏ ਐਸ਼ਕ ਦੀਆਂ ਲੱਗੀਆਂ ਦੇ ਬਾਣ ਬੁਰੇ ਮੇਰਾ ਲੂੰ ਲੂੰ ਜਲ ਰਿਹਾ ਹੈ ਮੇਰੀ ਨੀਂਦ ਕਿਧਰੇ ਉੱਡਪੜ ਗਈ ਹੈ ਬਸ ਕਾਕਾ ਅਠੇ ਪੈਰ ਯਾਦ ਆਉਂਦਾ ਰਹਿੰਦਾ ਮੈਨੂੰ ਓਨੀ ਧੇਰ ਚੈਨ ਨਹੀਂ ਆਉਣੀ ਜਿੰਨੀ ਧੇਰ ਉਹਨੂੰ ਵੇਖ ਨਹੀਂ ਲੈਂਦੀ ਖਾਰੇ ਉਹਦੀ ਕੀ ਹਾਲਤ ਹੋਵੇਗੀ ਭੋਲੀਏ ਮੈਨੂੰ ਨਾਬੇ ਪਹੁੰਚਾਉਣ ਦੀ ਕੋਈ ਸਕੀਮ ਸੋਚ ساری ਉਮਰ ਤੇਰਾ एहसान ਨਹੀਂ ਭੁੱਲਾਂਗੀ ਪਰਦਾਪੀ ਨੇ ਆਪਣਾ ਸਿਰ ਭੋਲੀ ਦੀ ਗੋਦੀ ਵਿੱਚ ਸੁੱਟ ਦਿੱਤਾ ਤੇ ਡੋਸ ਕਰਨ ਲੱਗ ਪਈ ਅੜੀਏ ਹੌਸਲਾ ਕਰ ਮੈਂ ਆਪਣੇ ਦਲੇਲ ਨਾਲ ਗੱਲ ਕਰਕੇ ਤੇਰਾ ਕੋਈ ਬੰਦੋਬਸਤ ਕਰਦੀ ਆ ਉਹ ਤੈਨੂੰ ਸਰਦਾਰ ਕੋਲ ਛੱਡ ਆਵੇਗਾ ਹੁਣ ਪੂੰਝ ਛੱਡ ਇਹ ਹੰਝੂ ਭੋਲੀ ਨੇ ਹੌਸਲਾ ਦਿੱਤਾ ਭੋਲੀਏ ਤੇਰਾ ਕਰਜ਼ ਕਿਵੇਂ ਝੁਕਾਵਾਂਗੀ ਬਸ ਦਿਲ ਦੀ ਭਾਫ ਦਿਲ ਵਿੱਚ ਹੀ ਰੱਖ ਔਨ ਰੈਣੀ ਆਉਂਦੀ ਪਈ ਐ ਭੋਲੀ ਨੇ ਪ੍ਰਤਾਪੀ ਦੀਆਂ ਅੱਖਾਂ ਵਿੱਚ ਅਨੋਖੀ ਚਮਕ ਵੇਖੀ ਤੇ ਬੁੱਲਾਂ ਵਿੱਚ ਮੁਸਕਰਾਈ ਆਥਣ ਸਮੇਂ ਭੋਲੀ ਨੇ ਆਪਣੇ ਘਰ ਵਾਲੇ ਦਲੇਲ ਗੁੱਜਰ ਨਾਲ ਪ੍ਰਤਾਪੀ ਨੂੰ ਨਾਬੇ ਛੱਡ ਆਉਣ ਬਾਰੇ ਗੱਲ ਤੋਰੀ ਅਗਲੀ ਭਲਕ ਦਲੇਲ ਨੇ ਰੋਪਾਲੋਂ ਜਾ ਕੇ ਕਾਕੇ ਦੀ ਮਾਂ ਅਤਰੀ ਨੂੰ ਪ੍ਰਤਾਪੀ ਦੇ ਨਾਬੇ ਜਾਣ ਬਾਰੇ ਦੱਸ ਦਿੱਤਾ ਪ੍ਰਤਾਪੀ ਦਾ ਕਾਕੇ ਕੋਲ ਨਾਬੇ ਜਾਣਾ ਸੁਣ ਕੇ ਅਤਰੀ ਦੇ ਸਿਰ ਜਿਵੇਂ ਸੌਕੜਾ ਪਾਣੀ ਪੀ ਗਿਆ ਹੋਵੇ ਉਹ ਮੱਥਾ ਫੜ ਕੇ ਬੈਠ ਗਈ ਇੱਕ ਬਾਲੋ ਸੌਣ ਬੈਠੀ ਰਹੀ ਆਖਰ ਉਸ ਦੇ ਬੁੱਲ ਕੰਬੇ ਨਹੀਂ ਨਹੀਂ ਹੋਣ ਦਿਆਂਗੀ ਜੇਲਦਾਰ ਕਾਹਨ ਸਿੰਘ ਦੀ ਨੂੰ ਕਮੀਨ ਸੁਨਿਆਰ ਦੀ ਤੀ ਨਹੀਂ ਬਣ ਸਕਦੀ ਨਹੀਂ ਬਣ ਸਕਦੀ ਜੇ ਪ੍ਰਤਾਪੀ ਕਾਕੇ ਦੇ ਵਸ ਗਈ ਤਾਂ ਸਾਡੇ ਖਾਨਦਾਨ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ ਅਸੀਂ ਵੱਡੇ ਸਰਦਾਰ ਕਿਸੇ ਪਾਸੇ ਵੀ ਆਪਣਾ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ ਵੀਰ ਮੇਰਿਆ ਕੁਝ ਵੀ ਕਰ ਇੱਜ਼ਤ ਬਚਾ ਸਾਡੀ ਤੂੰ ਅੱਗੇ ਵੀ ਸਾਡੇ ਤੇ ਬਹੁਤ एहसान ਕੀਤੇ ਨੇ ਆ ਲੈ 500 ਰੁਪਏ ਪ੍ਰਤਾਪੀ ਨੂੰ ਕਿਧਰੇ ਮੁਕਾ ਛੱਡ ਮੈਂ ਤੇਰੇ ਪੈਰੀਂ ਪੈਣੀ ਆ ਅਤਰੀ ਨੇ ਆਪਣੀ ਚੁੰਨੀ ਦਲੇਲ ਦੇ ਪੈਰਾਂ ਤੇ ਰੱਖ ਦਿੱਤੀ ਅਤਰੀ ਦੀ ਹਾਲਤ ਦਲੇਲ ਪਾਸੋਂ ਸਹਾਰੀ ਨਾ ਗਈ ਐਡੇ ਵੱਡੇ ਜ਼ਗੀਰਦਾਰਾਂ ਦੀ ਬਹੂ ਰਾਣੀ ਉਹਦੇ ਅੱਗੇ ਝੋਲੀ ਅੱਡੀ ਖੜੀ ਸੀ ਹੁਣੇ ਪ੍ਰਤਾਪੀ ਨੂੰ ਪਾਰ ਬੁਲਾਉਣ ਦਾ ਇਕਰਾਰ ਅਤਰੀ ਨੂੰ ਦੇ ਦਿੱਤਾ ਰੋਪਾਲੋਂ ਦੇ ਲਾਗਲੇ ਪਿੰਡ ਚੱਕ ਦਾ ਸਯਦ ਮੁਹੰਮਦ ਦਲੇਲ ਦਾ ਯਾਰ ਸੀ ਉਹਨੇ ਉਸ ਨੂੰ ਵੀ ਪ੍ਰਤਾਪੀ ਨੂੰ ਮਾਰਨ ਦੇ ਕਾਰਜ ਵਿੱਚ ਆਪਣਾ ਭਾਈਵਾਲ ਬਣਾ ਲਿਆ ਅੰਨਾ ਲਾਲਚ ਚੰਗੇ ਭਲਿਆਣੋ ਵਿਗਾੜ ਦਿੰਦਾ ਹੈ ਦਲੇਲ ਨੇ ਭੋਲੀ ਹੱਥ ਪ੍ਰਤਾਪੀ ਨੂੰ ਤਿਆਰੀ ਕਰਨ ਲਈ ਸੁਨੇਹਾ ਭੇਜ ਦਿੱਤਾ ਮਾਹੀ ਪਾਸ ਜਾਣ ਦਾ ਸੱਦਾ ਸੋਣਾ ਉਹ ਖਿੜੇ ਫੁੱਲ ਵਾਂਗ ਖੜ ਗਈ ਪਾਛਾਂ ਵੱਲ ਸੂਰਜ ਦੀ ਲਾਲੀ ਕਾਲੋਂ ਦਾ ਰੂਪ ਧਾਰ ਰਹੀ ਸੀ ਤਾਰੇ ਲੁਕਣ ਮਿੱਟੀ ਖੇਡਣ ਲੱਗ ਪਏ ਸਨ ਦਲੇਲ ਵਿਛੜੀ ਕੂੰਜ ਨੂੰ ਨਾਲ ਲੇ ਚਾਵਾ ਪੈਲ ਸਟੇਸ਼ਨ ਨੂੰ ਤੁਰ ਪਿਆ ਲੋਪੋਂ ਤੋਂ ਚਾਵਾ ਪੈਲ ਤੀਕ ਟਿੱਬੇ ਹੀ ਟਿੱਬੇ ਸਨ ਪ੍ਰਤਾਪੀ ਟਿੱਬਿਆਂ ਦੀ ਕੋਈ ਪਰਵਾਹ ਨਹੀਂ ਸੀ ਕਰ ਰਹੀ ਅੱਜ ਉਹ ਸਾਰੇ ਦਿਨਾਂ ਨਾਲੋਂ ਖੜਵੇਂ ਰੌ ਵਿੱਚ ਸੀ ਉਹ ਭੋਲੀ ਦਾ ਲੱਖ ਲੱਖ ਸ਼ੁਕਰ ਕਰ ਰਹੀ ਸੀ ਪਿਆਰੇ ਦੇ ਮਲਾਪ ਲਈ ਉਹਦਾ ਦਿਲ ਬੈਬਲ ਹੋ ਰਿਹਾ ਸੀ ਉਹ ਇਹ ਨਹੀਂ ਸੀ ਜਾਣਦੀ ਕਿ ਹੁਣੀ ਕੀ ਭਾਣਾ ਵਰਤੋਂ ਲੱਗੀ ਹੈ ਟਿੱਬੇ ਦੇ ਵਿੱਚ ਜਾ ਵੜੇ ਉੱਤੋਂ ਰਾਤ ਗੁਬਾਰ ਖਬਰ ਨਾ ਕੋਈ ਰਾਨ ਨੂੰ ਹੈ ਕਰਮਾਂ ਦੀ ਹਾਰ ਮਨ ਵਿੱਚ ਰਾਨ ਦੇ ਹੌਸਲਾ ਕਦਮ ਧਰੇ ਇੱਕਸਾਰ ਦਿਲ ਵਿੱਚ ਲੱਡੂ ਫਟਦੇ ਮਿਲਣਾ ਕਾਕੇ ਯਾਰ ਖਬਰ ਨਾ ਕੋਈ ਪਾਪ ਦੀ ਗੁੱਜਰ ਵਿੱਚ ਹੰਕਾਰ ਸੀਟੀ ਮਾਰ ਦਲੇਲ ਨੇ ਸੈਦ ਕੀਤੀ ਸਾਰ ਘੇਰਾ ਪਾ ਕੇ ਅੱਗਿਓ ਬੋਲ ਪਿਆ ਲਲਕਾਰ ਫੜ ਲੈ ਰਾਨ ਦਲੇਲ ਤੂੰ ਟੁਕੜੇ ਕਰ ਦੇ ਚਾਰ ਕਾਲੀ ਭੋਲੀ ਰਾਤ ਵਿੱਚ ਦੋਨੋਂ ਨੰਗੀਆਂ ਤਲਵਾਰਾਂ ਲੈ ਕੇ ਪਰਤਾਪੀ ਦੇ ਦੁਆਲੇ ਹੋ ਗਏ ਬੇਬਸ ਹਾਰਨੀ ਨੇ ਤਰਲੇ ਕੀਤੇ ਹਾੜੇ ਕੱਢੇ ਆਪਣੇ ਪੈਂਡ ਦਾ ਵੀ ਵਾਸਤਾ ਪਾਇਆ ਪੈਂਡ ਦਾ ਤਾਂ ਕੁੱਤਾ ਵੀ ਮਾਨ ਨਹੀਂ ਹੁੰਦਾ ਨਾ ਮਾਰੀ ਵੀ ਦਲੇਲ ਗੁਜਰਾ ਮੈਂ ਲੋਪੋਂ ਦੀ ਸੁਨਿਆਰੀ ਪਰ ਅੰਨੇ ਲਾਲਚ ਅਤੇ ਸਰਦਾਰਾਂ ਦੀ ਫੋਕੀ ਅਜਤ ਨੇ ਭਰੀਆਂ ਵਰਗੀ ਪ੍ਰਤਾਪੀ ਦੇ ਟੋਟੇ ਕਰਵਾ ਦਿੱਤੇ ਕਰੀ ਅਰਜੋਈ ਨਾ ਦਰਦ ਮੰਨਿਆ ਪਾਪ ਉੱਤੇ ਲੱਕ ਪਾਪੀਆਂ ਨੇ ਬੰਨਿਆ ਕਰਦੇ ਹਲਾਲ ਜਿਉ ਕਸਾਈ ਬੱਕਰੇ ਗੁਜਰਤ ਲੇਲ ਨੇ ਬਣਾਏ ਡਕਰੇ ਦਲੇਲ ਹੋਰਾਂ ਪ੍ਰਤਾਪੀ ਦੀ লাশ ਟੁਕੜੇ ਡੁਕੜੇ ਕਰਕੇ ਹਾਥੀ ਵਾਲੇ ਟਿੱਬੇ ਵਿੱਚ ਡੂੰਗੀ ਦੱਬ ਦਿੱਤੀ ਐਕ ਟਟਿਰੀ ਦੀ ਦਿਲਚੀਰਵੀਂ ਆਵਾਜ਼ ਹੌਲੇ-ਹੌਲੇ ਮੱਦਮ ਪੈਂਦੀ ਗਈ ਪ੍ਰਤਾਪੀ ਦੇ ਅਚਾਨਕ ਗਾਇਬ ਹੋਣ ਤੇ ਪਿੰਡ ਵਿੱਚ ਰੌਲਾ ਪੈ ਗਿਆ ਕੋਈ ਆਖੇ ਪ੍ਰਤਾਪੀ ਕਾਕੇ ਪਾਸ ਨਾਬੇ ਨਸ ਗਈ ਹੈ ਕਿਸੇ ਕਿਹਾ ਪ੍ਰਤਾਪੀ ਨੂੰ ਕਾਨ ਸਿੰਘ ਹੋਰਾਂ ਮਰਵਾ ਦਿੱਤਾ ਹੈ ਆਖਰ ਸ਼ੋਰੋ-ਸ਼ੋਰੀ ਹੁੰਦੀ ਗਈ ਕਿਸੇ ਥਾਣੇ ਜਾ ਮੁਖਬਰੀ ਕੀਤੀ ਪਰ ਦਾਪੀ ਦਾ ਕਤਲ ਹੋਇਆ 6 ਮਹੀਨੇ ਲੰਘ ਚੁੱਕੇ ਸਨ ਪੁਲਿਸ ਆਈ ਸਾਰੇ ਪਿੰਡ ਦੀ ਮਾਰਕੋਟਾਈ ਕੀਤੀ ਪਰ ਪ੍ਰਤਾਪੀ ਦਾ ਕਿਧਰੇ ਥੋ ਪਤਾ ਨਾ ਲੱਗਾ ਅੰਗਰੇਜ਼ ਬਾਰ ਬਟਨ ਜੋ ਉਸ ਸਮੇਂ ਲੁਧਿਆਣੇ ਦਾ ਸੁਪਰਡੈਂਟ ਪੁਲਿਸ ਸੀ ਇਸ ਕੇਸ ਦੀ ਪਰਤਾਲ ਵਾਸਤੇ ਰੋਪਾਲੋਂ ਆਇਆ ਉਸ ਦੇ ਨਾਲ 200 ਸਿਪਾਹੀ ਸਨ ਉਸ ਆਲੇ ਦੁਆਲੇ ਦੇ ਸਾਰੇ ਪਿੰਡ ਸੱਦ ਲਈ ਫੇਰ ਵੀ ਕੁਝ ਪਤਾ ਨਾ ਲੱਗਾ ਬਾਰ ਬਟਨ ਹੁਸ਼ਿਆਰ ਬਹੁਤ ਸੀ ਉਹ ਉੱਥੇ ਕਈ ਦਿਨ ਰਿਹਾ ਉਹ ਆਥਣ ਸਮੇਂ ਬਾਹਰ ਬੈਠੀਆਂ ਔਰਤਾਂ ਪਾਸ ਚੋਰੀ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਦਾ ਰਹਿੰਦਾ ਇੱਕ ਦਿਨ ਉਸ ਨੂੰ ਪ੍ਰਤਾਪੀ ਦੇ ਭੋਲੀ ਨਾਲ ਸਹੇਲ ਪੁਨੇ ਦਾ ਪਤਾ ਲੱਗਾ ਉਹਨੇ ਭੋਲੀ ਜਾ ਫੜੀ ਭੋਲੀ ਨੇ ਪ੍ਰਤਾਪੀ ਦੇ ਦਲੇਲ ਨਾਲ ਨਾਬੇ ਜਾਣ ਦੀ ਗੱਲ ਦੱਸ ਦਿੱਤੀ ਅੱਗੋਂ ਦਲੇਲ ਗੁੱਜਰ ਨੇ ਵਾਦਾ ਮੁਆਫ ਗਵਾਹ ਬਣ ਕੇ ਸਾਰੀ ਘਟਨਾ ਸੁਣਾ ਦਿੱਤੀ ਕਾਕਾ ਕਰਪਾਲ ਸਿੰਘ ਦੀ ਮਾਂ ਅਤਰੀ ਤੇ ਸૈયਦ ਮੁਹੰਮਦ ਸ਼ਾਹ ਹੋਰੀ ਫੜ ਲਏ ਗਏ ਹੁਣ ਸਵਾਲ ਪ੍ਰਤਾਪੀ ਦੀ ਲਾਸ਼ ਲੱਭਣ ਦਾ ਸੀ ਦਲੇਲ ਦੇ ਦੱਸੇ ਪਤੇ ਤੇ ਹਾਥੀ ਵਾਲੇ ਟਿੱਬੇ ਦੀ ਪਟਾਈ ਸ਼ੁਰੂ ਹੋਈ ਆਲੇ ਦੁਆਲੇ ਦੇ ਪਿੰਡਾਂ ਨੇ ਜਿਸ ਵਿੱਚ ਮਾਦਪੁਰ ਦੇ ਲੋਕ ਵੀ ਸ਼ਾਮਲ ਸਨ ਟਿੱਬੇ ਦੀ ਪਟਾਈ ਵਿੱਚ ਮਦਦ ਕੀਤੀ ਆਖਰ ਪ੍ਰਤਾਪੀ ਦੇ ਹੱਡ ਲੱਭ ਪਏ ਇਸ ਹੱਡ ਲੱਭਣ ਦੀ ਵਾਰਤਾਂ ਨੂੰ ਇਲਾਕੇ ਦੇ ਇੱਕ ਲੋਕ ਗੀਤ ਨੇ ਹਾਲੀ ਤੀਕ ਸਾਮ ਰੱਖਿਆ ਹੈ ਹੱਡ ਪ੍ਰਤਾਪੀ ਦੇ ਬਟਨ ਸਾਹਿਬ ਨੇ ਟੋਲੇ ਅਦਾਲਤ ਵਿੱਚ ਮੁਕੱਦਮਾ ਚੱਲਿਆ ਸਯਦ ਮੁਹੰਮਦ ਸ਼ਾਹ ਨੂੰ ਫਾਂਸੀ ਅਤੇ ਅਤਰੀ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ। ਦਲੇਲ ਗੁੱਜਰਵਾਦਾ ਮੁਆਫਕਵਾ ਹੋਣ ਕਾਰਨ ਛੱਡ ਦਿੱਤਾ ਗਿਆ। ਬਜ਼ੁਰਗ ਦੱਸਦੇ ਹਨ ਕਿ ਇੱਕ ਬੱਦਲਵਾਈ ਵਾਲੇ ਦਿਨ ਜਦੋਂ ਗੁੱਜਰ ਦਲੇਲ ਵਗ ਚਾਰ ਦਾ ਪ੍ਰਤਾਪੀ ਦੇ ਕਤਲ ਵਾਲੀ ਥਾਂ ਪੁੱਜਾ ਤਾਂ ਕੜਕ ਦੀ ਬਿਜਲੀ ਉਸ ਉੱਤੇ ਡਿੱਗੀ ਅਤੇ ਉਹ ਉੱਥੇ ਹੀ ਖਖੜੀ ਖਖੜੀ ਹੋ ਗਿਆ। ਕਰੀਬ ਡੇਢ ਸਦੀ ਬੀਤਣ ਮਗਰੋਂ ਵੀ ਪ੍ਰਤਾਪੀ ਦੀ ਦੁਖਾਂਤ ਕਥਾ ਇਲਾਕੇ ਦੇ ਸੰਵੇਦਨਸ਼ੀਲ ਲੋਕਾਂ ਦੇ ਮਨਾਂ ਉੱਤੇ ਚਾਈ ਹੋਈ ਹੈ ਜ਼ਗੀਰਦਾਰਾਂ ਵੱਲੋਂ ਕੀਤੇ ਗਏ ਪ੍ਰਤਾਪੀ ਦੇ ਕਤਲ ਨੂੰ ਉਹਨਾਂ ਅਜੇ ਤੱਕ ਨਹੀਂ ਭੁਲਾਇਆ ਉਹ ਪ੍ਰਤਾਪੀ ਦੀ ਸੱਚੀ ਸੁੱਚੀ پاک ਮੁਹੱਬਤ ਨੂੰ ਸਿਆਂ ਪ੍ਰਣਾਮ ਕਰਦੇ ਹਨ ਜਦ ਕੋਈ ਬਜ਼ੁਰਗ ਇਸ ਦੀ ਬਾਤ ਪਾਉਂਦਾ ਹੈ ਤਾਂ ਉਸ ਦਾ ਗਲਾ ਭਰ ਭਰ ਆਉਂਦਾ ਹੈ ਤੇ ਨੈਣਾਂ ਵਿੱਚ ਅਥਰੂ ਸਹਿਮ ਆਉਂਦੇ ਹਨ ਅਤੇ નિર્ਦੋਸ਼ ਮਾਸੂਮ ਪ੍ਰਤਾਪੀ ਦੇ ਕਤਲ ਦਾ ਦਰਦ ਅਥਰੂਆਂ ਦੇ ਰੂਪ ਵਿੱਚ ਵਹਿ ਤੁਰਦਾ ਹੈ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ